ਇਤਿਹਾਸਕ ਸ਼ਸਤਰਾਂ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੱਤ ਸੰਗਤਾਂ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਸ੍ਰੀ ਸਾਹਿਬ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਮੀਰੀ ਦਾ ਹੈ।
ਬੋਲੇ ਸੋ ਨਿਹਾਲ।
ਇਹ ਸ੍ਰੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪੀਰੀ ਦਾ ਹੈ।
ਬੋਲੇ।
ਮੀਰੀ ਤੇ ਪੀਰੀ ਦੇ ਦੋ ਸ੍ਰੀ ਸਾਹਿਬ ਧਾਰਨ ਕਰਕੇ ਸਤਿਗੁਰਾਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਸਿਰਜਣਾ ਕੀਤੀ ਅਤੇ ਸੰਗਤਾਂ ਨੂੰ ਸ਼ਸਤਰਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ।
ਬੋਲੇ ਸੋ ਨਿਹਾਲ।
ਇਹ ਸ੍ਰੀ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੈ।
ਬੋਲੇ ਸੋ ਨਿਹਾਲ।
ਇਹ ਸ੍ਰੀ ਸਾਹਿਬ ਗੁਰੂ ਘਰ ਦੇ ਨਿਸ਼ਕਾਮ ਸੇਵਕ ਬਾਬਾ ਜੀ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦਾ ਹੈ। ਬਾਬਾ ਜੀ ਨੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਛੇਵੀਂ ਪਾਤਸ਼ਾਹੀ ਤੱਕ ਗੁਰੂ ਘਰ ਦੀ ਬੇਅੰਤ ਸੇਵਾ ਅਤੇ ਖੁੱਲ੍ਹੇ ਦਰਸ਼ਨ ਦੀਦਾਰ ਕੀਤੇ।
ਬੋਲੇ ਸੋ ਨਿਹਾਲ।
ਇਹ ਸ੍ਰੀ ਸਾਹਿਬ ਭਾਈ ਸਾਹਿਬ ਭਾਈ ਜੇਠਾ ਜੀ ਬਹਾਦਰ ਦਾ ਹੈ। ਭਾਈ ਸਾਹਿਬ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਚੌਰ ਸਾਹਿਬ ਜੀ ਦੀ ਸੇਵਾ ਕਰਿਆ ਕਰਦੇ ਅਤੇ ਯੋਧਿਆਂ ਵਿੱਚੋਂ ਵੱਡੇ ਯੋਧੇ ਸਨ।
ਬੋਲੇ ਸੋ ਨਿਹਾਲ।
ਇਹ ਸ੍ਰੀ ਸਾਹਿਬ ਭਾਈ ਸਾਹਿਬ ਭਾਈ ਬਿਧੀ ਚੰਦ ਜੀ ਬਹਾਦਰ ਦਾ ਹੈ। ਭਾਈ ਸਾਹਿਬ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਹੁਕਮ ਮੰਨ ਕੇ ਮੁਗਲੀਆ ਹਕੂਮਤ ਦੇ ਹੁੰਦਿਆਂ ਹੋਇਆਂ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚੋਂ ਉਹ ਦੋ ਘੋੜੇ ਵਾਪਸ ਲਿਆਂਦੇ, ਜਿਨ੍ਹਾਂ ਦੇ ਨਾਮ ਦਿਲਬਾਗ ਅਤੇ ਗੁਲਬਾਗ ਸਨ, ਅਤੇ ਪੱਟੀ ਦੇ ਪਠਾਣਾਂ ਪਾਸੋਂ ਉਹ ਦੁਸ਼ਾਲੇ ਵਾਪਸ ਲਿਆਂਦੇ ਜੋ ਗੁਰੂ ਘਰ ਆ ਰਹੀਆਂ ਸੰਗਤਾਂ ਪਾਸੋਂ ਰਸਤੇ 'ਚੋਂ ਖੋਹੇ ਗਏ ਸਨ। ਭਾਈ ਸਾਹਿਬ ਜੀ ਦੀਆਂ ਹੋਰ ਵੀ ਬੇਅੰਤ ਬਹਾਦਰੀਆਂ ਹਨ।
ਬੋਲੇ ਸੋ ਨਿਹਾਲ।
ਇਹ ਸ੍ਰੀ ਸਾਹਿਬ ਭਾਈ ਸਾਹਿਬ ਭਾਈ ਕਰਮ ਸਿੰਘ ਜੀ ਸ਼ਹੀਦ ਦਾ ਹੈ। ਭਾਈ ਸਾਹਿਬ ਜੀ ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਜਥੇ ਦਾ ਸਾਥ ਦਿੰਦੇ ਹੋਏ ਸ਼ਹੀਦ ਹੋਏ ਸਨ।
ਬੋਲੇ ਸੋ ਨਿਹਾਲ।
ਇਹ ਸ੍ਰੀ ਸਾਹਿਬ ਭਾਈ ਸਾਹਿਬ ਭਾਈ ਉਦੈ ਸਿੰਘ ਜੀ ਬਹਾਦਰ ਦਾ ਹੈ। ਭਾਈ ਸਾਹਿਬ ਜੀ ਨੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੁਕਮ ਮੰਨ ਕੇ ਸਰਸਾ ਨਦੀ ਕਿਨਾਰੇ ਬਹੁਤ ਭਾਰੀ ਜੰਗ ਕੀਤਾ, ਬੇਅੰਤ ਜ਼ਾਲਮਾਂ ਨੂੰ ਮੌਤ ਦੇ ਘਾਟ ਉਤਾਰਿਆ ਅਤੇ ਉੱਥੇ ਆਪ ਸ਼ਹੀਦੀ ਪ੍ਰਾਪਤ ਕੀਤੀ।
ਬੋਲੇ ਸੋ ਨਿਹਾਲ।
ਇਹ ਦੁਧਾਰਾ ਖੰਡਾ ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਹੈ। ਬਾਬਾ ਜੀ ਦਾ ਸ਼ਹੀਦ ਗੰਜ ਚਾਟੀਵਿੰਡ ਦਰਵਾਜ਼ੇ ਦੇ ਨਜ਼ਦੀਕ ਬਣਿਆ ਹੋਇਆ ਹੈ।
ਬੋਲੇ ਸੋ ਨਿਹਾਲ।
ਇਹ ਦੁਧਾਰਾ ਖੰਡਾ ਬਾਬਾ ਜੀ ਸਾਹਿਬ ਬਾਬਾ ਨੌਧ ਸਿੰਘ ਜੀ ਸ਼ਹੀਦ ਦਾ ਹੈ। ਬਾਬਾ ਜੀ ਦਾ ਸ਼ਹੀਦ ਗੰਜ ਸ੍ਰੀ ਤਰਨਤਾਰਨ ਸਾਹਿਬ ਵਾਲੀ ਸੜਕ ਦੇ ਕਿਨਾਰੇ ਪਿੰਡ ਚੱਬੇ ਦੇ ਨਜ਼ਦੀਕ ਬਣਿਆ ਹੋਇਆ ਹੈ। ਬਾਬਾ ਜੀ ਬਾਬਾ ਦੀਪ ਸਿੰਘ ਜੀ ਦੇ ਜਥੇਦਾਰ, ਮੀਤ ਜਥੇਦਾਰ ਹੁੰਦੇ ਸਨ।
ਬੋਲੇ ਸੋ ਨਿਹਾਲ।
ਇਹ ਦੁਧਾਰਾ ਖੰਡਾ ਬਾਬਾ ਜੀ ਸਾਹਿਬ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਦਾ ਹੈ। ਬਾਬਾ ਜੀ ਦਾ ਸ਼ਹੀਦ ਗੰਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਪਿਛਲੇ ਪਾਸੇ ਬਣਿਆ ਹੋਇਆ ਹੈ। ਬਾਬਾ ਜੀ ਨੇ ਕੁਝ ਕੁ ਸਿੰਘਾਂ ਨੂੰ ਨਾਲ ਲੈ ਕੇ ਅਹਿਮਦ ਸ਼ਾਹ ਅਬਦਾਲੀ ਦੀ 30,000 ਫੌਜ ਦਾ ਡਟ ਕੇ ਮੁਕਾਬਲਾ ਕੀਤਾ, ਬੇਅੰਤ ਜ਼ਾਲਮਾਂ ਨੂੰ ਮੌਤ ਦੇ ਘਾਟ ਉਤਾਰਿਆ ਅਤੇ ਇੱਥੇ ਆਪ ਸ਼ਹੀਦੀ ਪ੍ਰਾਪਤ ਕੀਤੀ।
ਬੋਲੇ ਸੋ ਨਿਹਾਲ।
ਇਹ ਦੁਧਾਰਾ ਖੰਡਾ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਦਾ ਹੈ।
ਬੋਲੇ ਸੋ ਨਿਹਾਲ।
ਇਹ ਤੇਗਾ ਵੀ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਦਾ ਹੈ।
ਬੋਲੇ ਸੋ ਨਿਹਾਲ।
ਇਹ ਤੇਗਾ, ਜਿਸ ਦਾ ਦੂਸਰਾ ਨਾਮ ਖੜਗ ਹੈ, ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਬਹਾਦਰ ਦਾ ਹੈ। ਭਾਈ ਸਾਹਿਬ ਜੀ ਨੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੁਕਮ ਮੰਨ ਕੇ ਉਸ ਮਸਤ ਹਾਥੀ ਦਾ ਡਟ ਕੇ ਮੁਕਾਬਲਾ ਕੀਤਾ, ਜੋ 22 ਧਾਰ ਦੇ ਪਹਾੜੀ ਰਾਜਿਆਂ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਕਿਲ੍ਹਾ ਲੋਹਗੜ੍ਹ ਦਾ ਦਰਵਾਜ਼ਾ ਤੋੜਨ ਲਈ ਛੱਡਿਆ ਸੀ। ਜਦ ਭਾਈ ਸਾਹਿਬ ਉਸ ਮਸਤ ਹਾਥੀ ਨੂੰ ਮੈਦਾਨੇ ਜੰਗ ਵਿੱਚੋਂ ਭਜਾ ਕੇ ਵਾਪਸ ਆਏ ਤਾਂ ਸਤਿਗੁਰ ਸਾਹਿਬ ਜੀ ਨੇ ਖੁਸ਼ ਹੋ ਕੇ ਇਹ ਤੇਗਾ ਭਾਈ ਸਾਹਿਬ ਜੀ ਨੂੰ ਇਨਾਮ ਵਜੋਂ ਬਖਸ਼ਿਸ਼ ਕੀਤਾ। ਇਸ ਦਾ ਵਜ਼ਨ 4 ਸੇਰ ਪੱਕਾ ਹੈ।
ਬੋਲੇ ਸੋ ਨਿਹਾਲ।
ਇਹ ਗੁਰਜ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਹੈ। ਇਹ ਸਾਰੀਆਂ ਹੀ ਧਾਤਾਂ ਦਾ ਮਿਲ ਕੇ ਬਣਿਆ ਹੋਇਆ ਹੈ। ਇਸ ਦਾ ਵਜ਼ਨ 16 ਸੇਰ ਕੱਚਾ ਹੈ।
ਬੋਲੇ ਸੋ ਨਿਹਾਲ।
ਇਹ ਸੁਨਹਿਰੀ ਦਸਤੇ ਵਾਲਾ ਸਫਾ ਜੰਗ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਹੈ। ਇਸ ਦੇ ਅੰਦਰ ਇੱਕ ਗੁਪਤ ਸ਼ਸਤਰ ਹੈ, ਜੋ ਬਹੁਤ ਤੇਜ਼, ਤਿੱਖਾ ਅਤੇ ਮਾਰ ਕਰਨ ਵਾਲਾ ਸ਼ਸਤਰ ਹੈ। ਗੁਪਤ ਰਹਿਣ ਦੇ ਕਾਰਨ ਇਸ ਦਾ ਨਾਮ ਵੀ ਗੁਪਤਾ ਹੈ।
ਬੋਲੇ ਸੋ ਨਿਹਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਸਤਰ ਦਾ ਨਾਮ ਕਟਾਰ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਹੈ। ਇਸ ਦੀ ਵਰਤੋਂ ਉਸ ਵਕਤ ਕੀਤੀ ਜਾਂਦੀ ਹੈ ਜਦ ਦੁਸ਼ਮਣ ਬਹੁਤ ਨੇੜੇ ਆ ਗਿਆ ਹੋਵੇ ਜਾਂ ਸ਼ੇਰ ਦਾ ਸ਼ਿਕਾਰ ਕਰਨਾ ਹੋਵੇ। ਸਤਿਗੁਰ ਸਾਹਿਬ ਜੀ ਇਸ ਦੇ ਨਾਲ ਸ਼ੇਰ ਦਾ ਸ਼ਿਕਾਰ ਖੇਡਿਆ ਕਰਦੇ ਸਨ।
ਬੋਲੇ ਸੋ ਨਿਹਾਲ।
ਇਹ ਕਟਾਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੈ।
ਬੋਲੇ ਸੋ ਨਿਹਾਲ।
ਇਹ ਕਟਾਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਜੀ ਸਾਹਿਬ ਬਾਬਾ ਅਜੀਤ ਸਿੰਘ ਜੀ ਬਹਾਦਰ ਦਾ ਹੈ।
ਬੋਲੇ ਸੋ ਨਿਹਾਲ।
ਇਹ ਕਟਾਰ ਉਹਨਾਂ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਜੀ ਸਾਹਿਬ ਬਾਬਾ ਜੁਝਾਰ ਸਿੰਘ ਜੀ ਬਹਾਦਰ ਦਾ ਹੈ। ਇਹਨਾਂ ਦੋਨਾਂ ਹੀ ਸੂਰਬੀਰ ਯੋਧਿਆਂ ਨੇ ਛੋਟੀ ਉਮਰ ਵਿੱਚ ਹੁੰਦਿਆਂ ਹੋਇਆਂ ਪਿਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਪਾਸੋਂ ਆਗਿਆ ਲੈ ਕੇ ਚਮਕੌਰ ਸਾਹਿਬ ਦੇ ਮੈਦਾਨੇ ਜੰਗ ਵਿੱਚ ਬਹੁਤ ਭਾਰੀ ਜੰਗ ਕੀਤਾ, ਬੇਅੰਤ ਜ਼ਾਲਮਾਂ ਨੂੰ ਮੌਤ ਦੇ ਘਾਟ ਉਤਾਰਿਆ ਅਤੇ ਉੱਥੇ ਆਪ ਸ਼ਹੀਦੀ ਪ੍ਰਾਪਤ ਕੀਤੀ।
ਬੋਲੇ ਸੋ ਨਿਹਾਲ।
ਇਹ ਕਟਾਰ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਦਾ ਹੈ।
ਬੋਲੇ ਸੋ ਨਿਹਾਲ।
ਇਹ ਛੋਟਾ ਸ੍ਰੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਹੈ। ਸਤਿਗੁਰ ਸਾਹਿਬ ਜੀ ਇਸ ਨੂੰ ਹਮੇਸ਼ਾ ਆਪਣੇ ਕਮਰ ਕੱਸੇ ਧਾਰਨ ਕਰਕੇ ਰੱਖਦੇ ਸਨ।
ਬੋਲੇ ਸੋ ਨਿਹਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਸਤਰ ਦਾ ਨਾਮ ਪੇਚ ਕਬਜ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਹੈ। ਇਸ ਦੀ ਵਰਤੋਂ ਉਸ ਵਕਤ ਕੀਤੀ ਜਾਂਦੀ ਹੈ ਜਦ ਦੁਸ਼ਮਣ ਨੇ ਸੰਜੂ ਪਹਿਨੀ ਹੋਵੇ। ਸੰਜੂ ਜੋ ਕਿ ਲੋਹੇ ਦੀਆਂ ਬਾਰੀਕ ਤਾਰਾਂ ਦੀ ਬਣੀ ਹੋਈ ਹੁੰਦੀ ਹੈ, ਉਸ ਉੱਤੇ ਤਲਵਾਰ ਦਾ ਵਾਰ ਕੱਟ ਨਹੀਂ ਕਰਦਾ। ਇਸ ਦਾ ਕੀਤਾ ਹੋਇਆ ਵਾਰ ਸੰਜੋ ਨੂੰ ਤੋੜਦਾ ਅਤੇ ਬਹੁਤ ਤੇਜ਼ ਤਿੱਖਾ ਮਾਰ ਕਰਨ ਵਾਲਾ ਸ਼ਸਤਰ ਹੈ।
ਬੋਲੇ ਸੋ ਨਿਹਾਲ।
ਉਸੇ ਹੀ ਨਮੂਨੇ ਦਾ ਬਣਿਆ ਹੋਇਆ ਪੇਚ ਕਬਜ ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਹੈ।
ਬੋਲੇ ਸੋ ਨਿਹਾਲ।
ਇਹ ਛੋਟਾ ਸ਼ਸਤਰ ਵੀ ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਹੈ।
ਬੋਲੇ ਸੋ ਨਿਹਾਲ।
ਇਹ ਪਿਸਤੌਲ ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਹੈ।
ਬੋਲੇ ਸੋ ਨਿਹਾਲ।
ਇਹ ਪਿਸਤੌਲ ਬਾਬਾ ਜੀ ਸਾਹਿਬ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਦਾ ਹੈ। ਇਹ ਦੋਨੋਂ ਪਿਸਤੌਲ ਪੁਰਾਤਨ ਇੱਕੋ ਹੀ ਨਮੂਨੇ ਦੇ ਬਣੇ ਹੋਏ ਹਨ। ਇਹਨਾਂ ਵਿੱਚ ਗੋਲੀ ਅੱਗੋਂ ਦੀ ਪੈਂਦੀ ਹੈ ਤੇ ਚੱਲਦੇ ਟ੍ਰਿਗਰ ਨਾਲ ਹਨ।
ਬੋਲੇ ਸੋ ਨਿਹਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਰਸਨਾ ਨੂੰ ਕਰੋ ਪਵਿੱਤਰ, ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਫੇਰ ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਇਹ ਤੀਰਾਂ ਦਾ ਜੋੜਾ ਪੰਥ ਦੇ ਵਾਲੀ, ਸਰਬੰਸ ਦੇ ਦਾਨੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੈ। ਸਤਿਗੁਰੂ ਸਾਹਿਬ ਜੀ ਦੇ ਹਰ ਇੱਕ ਤੀਰ ਨਾਲ ਇੱਕ ਇੱਕ ਤੋਲਾ ਸੋਨਾ ਲੱਗਾ ਹੁੰਦਾ ਸੀ। ਸੋਨਾ ਲਾਉਣ ਤੋਂ ਭਾਵ ਸਤਿਗੁਰਾਂ ਦਾ ਕਿਸੇ ਜਾਤ ਪਾਤ ਨਾਲ ਕੋਈ ਵੈਰ ਵਿਰੋਧ ਨਹੀਂ ਸੀ, ਬਲਕਿ ਸਤਿਗੁਰ ਸਾਹਿਬ ਜੀ ਜ਼ੁਲਮ ਦੇ ਖਿਲਾਫ ਟਾਕਰਾ ਕਰਿਆ ਕਰਦੇ। ਸਤਿਗੁਰਾਂ ਦੇ ਕਮਾਨ ਚੋਂ ਚੱਲਿਆ ਹੋਇਆ ਤੀਰ ਕਦੇ ਖਾਲੀ ਨਹੀਂ ਸੀ ਜਾਂਦਾ, ਦੁਸ਼ਮਣ ਨੂੰ ਮਾਰ ਜਾਂਦਾ ਜਾਂ ਜ਼ਖਮੀ ਕਰ ਜਾਂਦਾ। ਜ਼ਖਮੀ ਵਾਸਤੇ ਇਹ ਸੋਨਾ ਮਲਮ ਪੱਟੀ ਦੇ ਕੰਮ ਆਉਂਦਾ ਅਤੇ ਜੋ ਚਲਾਣਾ ਕਰ ਜਾਵੇ ਉਸ ਦੇ ਕਫਨ ਵਜੋਂ ਕੰਮ ਆ ਜਾਂਦਾ।
ਬੋਲੇ ਸੋ ਨਿਹਾਲ।
ਇਹ ਛੋਟਾ ਖੰਡਾ ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਦੁਮਾਲੇ ਸਜਾਉਣ ਵਾਲਾ ਹੈ। ਹੁਣ ਆਪ ਜੀ ਨੂੰ ਜਿੰਨੇ ਵੀ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਣਗੇ, ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਹੋਣਗੇ।
ਬੋਲੇ ਸੋ ਨਿਹਾਲ।
ਇਹ ਗਿਣਤੀ ਦੇ ਤਿੰਨ ਛੋਟੇ ਖੰਡੇ ਅਤੇ ਇੱਕ ਛੋਟੀ ਕਿਰਪਾਨ ਬਾਬਾ ਜੀ ਦੇ ਦੁਮਾਲੇ ਸਜਾਉਣ ਵਾਲੇ ਹਨ। ਬਾਬਾ ਜੀ ਦਾ ਸਾਰਾ ਕਮਰ ਕੱਸਾ 1.25 ਮਣ ਕੱਚੇ ਦਾ ਹੁੰਦਾ ਸੀ।
ਬੋਲੇ ਸੋ ਨਿਹਾਲ।
ਇਹ ਗਿਣਤੀ ਦੇ ਛੋਟੇ ਚਾਰ ਚੱਕਰ ਵੀ ਬਾਬਾ ਜੀ ਦੇ ਦੁਮਾਲੇ ਸਜਾਉਣ ਵਾਲੇ ਹਨ। ਇਹਨਾਂ ਵਿੱਚੋਂ ਸਭ ਤੋਂ ਵੱਡੇ ਚੱਕਰ ਉੱਤੇ ਇੱਕ ਦੋਨਾਂ ਪਾਸੇ ਸਤਿਗੁਰਾਂ ਦੀ ਅਕਾਲੀ ਬਾਣੀ ਲਿਖੀ ਹੋਈ ਹੈ ਅਤੇ ਇਸ ਛੋਟੇ ਚੱਕਰ ਉੱਤੇ ਇੱਕ ਪਾਸੇ ਮੂਲ ਮੰਤਰ ਦਾ ਪਾਠ ਅਤੇ ਦੂਜੇ ਪਾਸੇ ਦਸਾਂ ਪਾਤਸ਼ਾਹੀਆਂ ਦੇ ਨਾਮ ਲਿਖੇ ਹੋਏ ਹਨ, ਜਿਸ ਤੋਂ ਇਹ ਸਿੱਧ ਹੁੰਦਾ ਹੈ ਕਿ ਪੁਰਾਤਨ ਗੁਰਸਿੱਖਾਂ ਦਾ ਗੁਰਬਾਣੀ ਅਤੇ ਸ਼ਾਸਤਰਾਂ ਨਾਲ ਬੇਹੱਦ ਪਿਆਰ ਹੁੰਦਾ ਸੀ।
ਬੋਲੇ ਸੋ ਨਿਹਾਲ।
ਇਹ ਵੱਡਾ ਚੱਕਰ ਬਾਬਾ ਜੀ ਦੇ ਗਲੇ ਸਜਾਉਣ ਵਾਲਾ ਹੈ। ਗਲੇ ਸਜਾਇਆਂ ਤਲਵਾਰ ਦਾ ਵਾਰ ਰੋਕਦਾ ਅਤੇ ਜੰਗ ਵਿੱਚ ਚਲਾਉਣ ਦੇ ਕੰਮ ਆਉਂਦਾ ਹੈ।
ਬੋਲੇ ਸੋ ਨਿਹਾਲ।
ਇਹ ਗਿਣਤੀ ਦੇ 10 ਚੱਕਰ ਵੀ ਬਾਬਾ ਜੀ ਦੇ ਦੁਮਾਲੇ ਸਜਾਉਣ ਵਾਲੇ ਹਨ ਅਤੇ ਜੰਗ ਵਿੱਚ ਚਲਾਉਣ ਦੇ ਕੰਮ ਆਉਂਦੇ ਹਨ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।